ਕੱਲ੍ਹ ਨੂੰ ਭੋਗ ਪੈਣੇ ਆ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਇੰਨੀ ਗਰਮੀ ਦੇ ਵਿੱਚ ਏਸੀ ਚੱਲ ਰਹੇ ਆ, ਪੱਖੇ ਚੱਲ ਰਹੇ ਆ, ਛੱਤ ਵਾਲੇ ਵੀ ਦੀਵਾਰਾਂ ਨੂੰ ਵੀ ਲੱਗੇ ਹੋਏ ਆ, ਫਿਰ ਵੀ ਆਪਾਂ ਕਹਿੰਦੇ ਬੜੀ ਗਰਮੀ, ਬੜੀ ਗਰਮੀ ਹੈ। ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੱਤੀ ਤਵੀ ਦੇ ਉੱਤੇ ਬਿਠਾਇਆ ਹੋਇਆ, ਥੱਲੇ ਕਹਿਰਾਂ ਦੀ ਅੱਗ ਬਲ ਰਹੀ ਹੈ, ਸਿਰ ਦੇ ਵਿੱਚ ਸੜਦੀ ਭੁੱਜਦੀ ਰੇਤਾ ਪੈ ਰਹੀ ਹੈ, ਤੇ ਉਹ ਪ੍ਰਮਾਤਮਾ ਦਾ ਭਾਣਾ ਜਿਹੜਾ ਹੈ ਮਿੱਠਾ ਕਰਕੇ ਮੰਨਦੇ। ਸਾਈਂ ਮੀਆਂ ਮੀਰ ਪੁੱਜਿਆ ਪੀਰ, ਬਾਬਾ ਜੀ ਨੇ ਦੱਸਿਆ, ਰਾਗੀ ਸਿੰਘ ਨੇ, ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਨੂੰ ਮਿਲਿਆ, ਆਣ ਕੇ ਸਨਮੁਖ ਕਹਿਣ ਲੱਗਾ, ਤੁਹਾਨੂੰ ਇੰਨਾ ਕਸ਼ਟ ਕਿਉਂ ਦਿੱਤਾ ਜਾ ਰਿਹਾ ਹੈ? ਜੇ ਨੀਂਹ ਧਰਦਾ ਹਾਂ, ਰੱਖਣੀਆਂ ਹਨ ਸਨ ਦੋ ਨੀਹਾਂ, ਇੱਕ ਇਹ ਤੇ ਇੱਕ ਹਰਮੰਦਰ ਦੀ, ਉਹ ਤੂੰ ਰੱਖੀ ਏ ਮੈਂ ਰੱਖੀ ਏ, ਚਾਹ ਸੀ ਮੇਰੇ ਅੰਦਰ ਦੀ। ਜਦ ਤੱਤੀ ਤਵੀ ਤੇ ਬੈਠ ਕੇ ਖੂਨ ਬਦੋਸ਼ਾ ਵਗਦਾ ਏ, ਇਹ ਸਿੱਖੀ ਦੇ ਮੰਦਰ ਨੂੰ ਸ਼ਰਧਾ ਦਾ ਚੂਨਾ ਤੇ ਗਾਰਾ ਲੱਗਦਾ ਹੈ। ਸ਼ਹੀਦਾਂ ਨੂੰ ਜਨਮ ਦਿੱਤਾ ਗੁਰੂ ਅਰਜਨ ਦੇਵ। ਸੋ ਗੁਰੂ ਰੂਪ ਖਾਲਸਾ ਜੀ ਉਹ ਪ੍ਰਮਾਤਮਾ ਦਾ ਭਾਣਾ ਮਿੱਠਾ ਕਰਕੇ ਮੰਨਿਆ। ਸ਼ਹੀਦਾਂ ਦੇ ਸਰਤਾਜ, ਭਾਣਾ ਮੰਨਣਾ ਬੜਾ ਔਖਾ ਹੈ। ਸਿੰਘ ਜੀ, ਹੋਰ ਗੁਰਵਿੰਦਰ ਸਿੰਘ ਦੇ ਚਾਚਾ ਜੀ ਸੁਖਪਾਲ ਸਿੰਘ ਜੀ, ਹੋਰ ਭਾਈ ਗੁਰਵਿੰਦਰ ਸਿੰਘ ਜੀ ਜੋ ਗੂੜ੍ਹੀ ਰਿਸ਼ਤੇਦਾਰੀ ਪਰਿਵਾਰ ਨਾਲ ਪਟਿਆਲੇ ਤੋਂ ਆਏ ਆ, ਹੋਰ ਵਿਕਾਸ ਸਿੰਘ, ਉਹ ਗੁਰਵਿੰਦਰ ਸਿੰਘ ਦੇ ਫੁੱਫੜ ਜੀ ਅਰਦਾਸ ਹੋਣੀ ਹੈ। ਘਰ ਵੀ ਗੁਰਬਾਣੀ ਦਾ ਜਾਪ ਸਿਮਰਨ ਹੋਇਆ, ਗੁਰਾਂ ਦੇ ਮੁਬਾਰਕ ਚਰਨ ਪਵਾਏ। ਧੁਰ ਕੀ ਬਾਣੀ ਆਏ ਤਿਨ ਸਗਲੀ ਚਿੰਤ ਮਿਟਾਈ। ਜੋ ਜੀਵ ਮਾਤਲੋਕ ਦੀ ਧਰਤੀ ਤੇ ਆਉਂਦਾ ਹੈ, ਸਾਰਿਆਂ ਨੂੰ ਲਿਜਾਂਦਾ, ਭਾਵੇਂ ਉਹ ਸੰਤ ਮਹਾਂਪੁਰਸ਼ ਹੋਵੇ, ਕੋਈ ਚੋਰ ਡਾਕੂ ਹੋਵੇ, ਕਿਸੇ ਤਰ੍ਹਾਂ ਦਾ ਵੀ ਆਦਮੀ ਹੋਵੇ। ਇਹ ਬਚਨ ਗੁਰੂ ਸਾਹਿਬ ਜੀ ਕਹਿੰਦੇ ਆ, ਸਭ ਨੂੰ ਜਮ ਲੈ ਜਾਈ ਹੈ ਰੇ, ਮਾਨਸ ਬਪੁਰਾ ਮੂਸਾ ਕੀਨੋ, ਮੀਚ ਬਲਈਆ ਥਈ ਹੈ ਰੇ। ਕਿਉਂਕਿ ਜੋ ਗੁਰਬਾਣੀ ਦਾ ਅਦਬ ਸਤਿਕਾਰ ਕਰਨ ਵਾਲੇ ਸ਼੍ਰੀ ਗੁਰਵਿੰਦਰ ਸਿੰਘ ਜੀ, ਉਮਰ ਭਾਵੇਂ ਛੋਟੀ ਸੀ, ਜਦੋਂ ਇੱਥੇ ਸੇਵਾ ਕਰਵਾਉਣੀ, ਘਰਾਂ ਦੇ ਵਿੱਚ ਜਾ ਕੇ ਜਲ ਪਾਣੀ ਛਕਾਉਣ ਦੀ, ਸੰਗਤਾਂ ਨੂੰ ਸੇਵਾ ਕਰਵਾਉਣੀ, ਸੇਵਾ ਦੇ ਨਾਲ ਵੀ ਨੇਹੁ ਪ੍ਰੇਮ ਸੀਗਾ। ਸੇਵਾ ਤੇ ਸਿਮਰਨ ਨੂੰ ਹੀ ਛੇ ਗੁਰੂ ਸਾਹਿਬਾਂ ਦੀ ਗੁਰਬਾਣੀ, ਪੰਦਰਾਂ ਭਗਤਾਂ ਦੀ, ਗਿਆਰਾਂ ਭੱਟਾਂ ਬ੍ਰਾਹਮਣਾਂ ਦੀ ਗੁਰਬਾਣੀ, ਚਾਰ ਗੁਰਸਿੱਖਾਂ ਦੀ ਗੁਰਬਾਣੀ, ਇਹਦਾ ਨਾਂ ਹੈ ਸਰਬ ਸਾਂਝੀ ਗੁਰਬਾਣੀ।
ਤੇ ਗੁਰੂ ਸਾਹਿਬ ਜੀ ਕਹਿੰਦੇ ਵੀ ਸਾਰਿਆਂ ਨੂੰ ਲਿਜਾਂਦਾ ਭਾਈ ਜਮ ਹੀ ਹੈ, ਲਿਜਾਣ ਦਾ ਉਹਦਾ ਵੱਖਰਾ ਵੱਖਰਾ ਤਰੀਕਾ ਹੈ। ਆਮ ਕਹਾਵਤ ਹੈ, ਬਿੱਲੀ ਜਿਹੜੀ ਆਪਣੇ ਬੱਚੇ ਆਪਣੇ ਬੱਚੇ ਨੂੰ ਉਸੇ ਮੂੰਹ ਦੇ ਨਾਲ ਫੜਦੀ ਹੈ ਹੋਰ ਤਰੀਕੇ ਨਾਲ, ਚੂਹੇ ਨੂੰ ਫੜਦੀ ਹੋਰ ਤਰੀਕੇ ਨਾਲ। ਇਸੇ ਤਰ੍ਹਾਂ ਜਮ ਜਿਹੜਾ ਹੈ ਉਹ ਜਦੋਂ ਸੇਵਾ ਸਿਮਰਨ ਵਾਲਿਆਂ ਨੂੰ, ਬੰਦਗੀ ਵਾਲਿਆਂ ਨੂੰ ਲਿਜਾਂਦਾ ਹੈ ਹੋਰ ਤਰੀਕੇ ਨਾਲ, ਜੋ ਪਾਪੀ ਅਪਰਾਧੀ ਉਹਨਾਂ ਨੂੰ ਹੋਰ ਤਰੀਕੇ ਨਾਲ। ਤੇ ਗੁਰੂ ਸਾਹਿਬ ਜੀ ਬਚਨ ਕਹਿੰਦੇ ਵੀ ਸਾਰਿਆਂ ਨੂੰ ਲਿਜਾਂਦੇ ਪਈਆ, ਸਭ ਨੂੰ ਜਮ ਲੈ ਜਾਈ ਹੈ ਰੇ ਮਾਨਸ ਬਪੁਰਾ ਮੂਸਾ ਕੀਨੋ। ਜਦੋਂ ਜੀਵ ਮਾਤ ਲੋਕ ਦੀ ਧਰਤੀ ਤੋਂ ਤੁਰ ਜਾਂਦਾ ਹੈ, ਉਹਦੇ ਕਰਮਾਂ ਦੇ ਹਿਸਾਬ ਦੇ ਨਾਲ ਜੀ ਸਜ਼ਾ ਮਿਲਦੀ ਹੈ। ਤੇ ਸਤਿਗੁਰਾਂ ਦੀ ਇਹ ਜਮਾਂ ਦੀ ਮਾਰ ਤੋਂ ਛਡਾਉਂਦਾ ਹੈ। ਸਿਮਰਨ ਭਜਨ ਦਇਆ ਨੀ ਕੀਨੀ ਤੋ ਮੁਖ ਚੋਟਾਂ ਖਾਹੇਗਾ, ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ। ਇਹਦੇ ਵਿੱਚ ਹੀ ਪ੍ਰਭੂ ਪ੍ਰਮਾਤਮਾ ਦੀ ਬੰਦਗੀ ਪੁਰਸ਼ਾ ਕਰ ਸਕਦਾ ਹਾਂ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀਏ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਆਉਣ ਵਾਲਾ ਸਮਾਂ ਜਿਹੜਾ ਹੈ ਉਹਦੇ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ। ਅੱਜ ਕੀ ਹੋ ਜਾਣਾ ਹੈ, ਕੱਲ੍ਹ ਨੂੰ ਕੀ ਹੋ ਜਾਣਾ ਹੈ, ਮਹੀਨੇ ਨੂੰ ਕੀ ਹੋ ਜਾਣਾ ਹੈ, ਦੋ ਘੰਟਿਆਂ ਨੂੰ ਕੀ ਹੋ ਜਾਣਾ ਹੈ। ਜਿਹੜੇ ਸਵਾਸ ਸਰੀਰ ਦੇ ਵਿੱਚ ਗਿਣਤੀ ਦੇ ਪਾਏ ਹੋਏ ਅਕਾਲ ਪੁਰਖ ਵਾਹਿਗੁਰੂ ਨੇ, ਨਾ ਵਾਧ ਹੈ ਨਾ ਘਾਟ ਹੈ, ਨਾ ਵਾਧ ਘਾਟ ਹੋਤ ਹੈ, ਇੱਕ ਵੀ ਵੱਧ ਨਹੀਂ ਸਕਦਾ ਨਾ ਘਟ ਸਕਦਾ ਹੈ। ਜਿਹੜੇ ਪ੍ਰਮਾਤਮਾ ਨੇ ਗਿਣਤੀ ਦੇ ਪਾਏ ਹੋਏ ਹੈ। ਉਹ ਖਾਲਸਾ ਜੀ, ਪਰ ਉਹ ਕੀਤੀਆਂ ਉਹ ਬੁਰਾਈਆਂ ਜਿਹੜੀਆਂ ਕ੍ਰੋਧ ਈਰਖਾ ਕਿਸੇ ਕੰਮ ਨਹੀਂ ਆਉਂਦਾ। ਤੇ ਜਿਹੜਾ ਵਾਹਿਗੁਰੂ ਦਾ ਨਾਮ ਜਪਿਆ ਹੁੰਦਾ, ਸਿਮਰਨ ਕੀਤਾ ਹੁੰਦਾ, ਪਰਲੋਕ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਉਹ ਕੰਮ ਆ ਜਾਂਦਾ ਹੈ ਪੁਰਸ਼ਾਂ ਦੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ, ਉਹਨਾਂ ਦਾ ਪੜਪੋਤਾ ਬਾਬਾ ਸੁੰਦਰ ਜੀ। ਤੇ ਬਾਬਾ ਸੁੰਦਰ ਜੀ ਦੀ ਗੁਰਬਾਣੀ ਜਦੋਂ ਜੀਵ ਮਾਤਲੋਕ ਦੀ ਧਰਤੀ ਤੋਂ ਤੁਰ ਜਾਂਦਾ, ਉਹਦੇ ਨਿਮਿਤ ਸਹਿਜ ਪਾਠ ਦਾ ਭੋਗ ਹੋਵੇ, ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਹੋਵੇ, ਸੁਖਮਨੀ ਸਾਹਿਬ ਜੀ ਦਾ ਜਾਪ ਹੋਵੇ, ਤੇ ਰਾਮ ਕਲੀ ਸਾਤ ਗੁਰਬਾਣੀ ਜਿਹੜੀ ਹੈ, ਸਾਹਿਬ ਜੀ ਦੀ ਗੁਰਬਾਣੀ ਜਿਹੜੀ ਹੈ ਸੁਖਮਨੀ ਸਾਹਿਬ ਜੀ ਦਾ ਜਾਪ, ਤੇ ਵੱਧ ਦੂਸਰੇ ਗੁਰੂਆਂ ਨਾਲੋਂ ਵੱਧ ਗੁਰਬਾਣੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ।
ਜੋ ਟਾਈਮ ਦੀ ਕਦਰ ਕਰਦਾ ਹੈ, ਸੰਗਤਾਂ ਉਹਦੀ ਕਦਰ ਕਰਦੀਆਂ, ਜਿਹੜਾ ਟਾਈਮ ਦੀ ਕਦਰ ਨਹੀਂ ਕਰਦਾ, ਦਿੱਤੇ ਹੋਏ ਟਾਈਮ ਤੋਂ ਅਗਾਂਹ ਪਿਛਾਂਹ ਹੀ ਤੁਰਿਆ ਫਿਰਦਾ ਹੈ। ਤੇ ਗੁਰੂ ਰੂਪ ਖਾਲਸਾ ਜੀ ਫਿਰ ਗੁਰੂ ਪਾਤਸ਼ਾਹ ਜੀ ਵੀ ਉੱਤੇ ਕਰੋਪ ਹੋ ਜਾਂਦੇ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਸੰਗਤ ਦੇ ਵਿੱਚ ਪ੍ਰਭੂ ਪਰਮਾਤਮਾ ਵਾਹਿਗੁਰੂ ਦਾ ਵਾਸਾ ਹੈ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਉਹਨਾਂ ਦਾ ਦੋਹਤਰਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ।